ਦੋਸਤੋ, ਕਈ ਵਾਰ ਅਸੀਂ ਸੋਚਦੇ ਹਾਂ ਕਿ ਜ਼ਿੰਦਗੀ ਸਾਨੂੰ ਜੋ ਦਿੰਦੀ ਹੈ, ਉਹ ਸਾਡੀ ਤਕਦੀਰ ਬਣ ਜਾਂਦੀ ਹੈ, ਪਰ ਅਸਲ ਵਿੱਚ ਤਕਦੀਰ ਤਾਂ ਅਸੀਂ ਆਪ ਲਿਖਦੇ ਹਾਂ, ਆਪਣੇ ਸੋਚਣ ਦੇ ਢੰਗ ਨਾਲ, ਆਪਣੇ ਫੈਸਲਿਆਂ ਨਾਲ। ਅੱਜ ਦੀ ਕਹਾਣੀ ਤੁਹਾਨੂੰ ਇਹੀ ਦੱਸੇਗੀ ਕਿ ਇੱਕੋ ਮਾਂ ਦੇ ਦੋ ਪੁੱਤ ਹੋਣ ਦੇ ਬਾਵਜੂਦ ਕਿਵੇਂ ਦੋ ਵੱਖੋ ਵੱਖ ਜ਼ਿੰਦਗੀਆਂ ਬਣ ਗਈਆਂ। ਸੁਣੋ ਇੱਕ ਅਜਿਹੀ ਕਹਾਣੀ ਜੋ ਤੁਹਾਡੀ ਸੋਚ ਨੂੰ ਹਿਲਾ ਦੇਵੇਗੀ। ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦੀ ਸੀ ਗੁਰਮੀਤ ਕੌਰ ਨਾਂ ਦੀ ਇੱਕ ਮਿਹਨਤੀ ਪਰ ਇੱਕ ਗਰੀਬ ਜਿਹੀ ਮਾਂ। ਉਸਦੇ ਦੋ ਪੁੱਤਰ ਸਨ, ਅਜੀਤ ਤੇ ਮਨੀਤ। ਉਸਦੇ ਪਤੀ ਨੇ ਉਸਨੂੰ ਛੱਡ ਦਿੱਤਾ ਸੀ। ਉਹ ਰੋਜ਼ ਰੋਟੀਆਂ ਬਣਾਉਂਦੀ, ਤਿੰਨਾਂ ਘਰਾਂ 'ਚ ਕਮਾਈ ਕਰਦੀ। ਉਸਦੀ ਮਾਲੀ ਹਾਲਤ ਬਹੁਤ ਖਰਾਬ ਸੀ। ਜਦ ਬਾਰਿਸ਼ ਆਉਂਦੀ ਤਾਂ ਉਸਦੇ ਘਰ ਦੀ ਛੱਤ ਟਪਕਦੀ। ਪਾਉਣ ਨੂੰ ਕੋਲ ਵਧੀਆ ਕੱਪੜੇ ਵੀ ਨਹੀਂ ਸਨ। ਪੈਰਾਂ ਵਿੱਚ ਚੱਪਲ ਸੀ, ਪਰ ਉਹ ਵੀ ਟੁੱਟੀ ਹੋਈ। ਪਰ ਉਸ ਮਾਂ ਦੀ ਕੋਸ਼ਿਸ਼ ਹੁੰਦੀ ਸੀ ਕਿ ਉਸਦੇ ਪੁੱਤਾਂ ਨੂੰ ਕੋਈ ਕਮੀ ਨਾ ਆਵੇ। ਦੋਵੇਂ ਪੁੱਤ ਇੱਕੋ ਹੀ ਤਰ੍ਹਾਂ ਪਲੇ, ਇੱਕੋ ਹੀ ਸਕੂਲ 'ਚ, ਇੱਕੋ ਹੀ ਮਾਹੌਲ 'ਚ। ਪਰ ਅਜੀਤ ਦੀ ਸੋਚ ਸੀ ਕਿ ਸਾਡੀ ਤਕਦੀਰ ਮਾੜੀ ਹੈ, ਮੈਂ ਕੀ ਕਰ ਸਕਦਾ ਹਾਂ। ਉਹ ਹਰ ਹਾਰ ਨੂੰ ਹਾਲਾਤਾਂ ਦੀ ਗੱਲ ਕਹਿੰਦਾ। ਦੋਸਤੀ ਵੀ ਉਸਦੀ ਗਲਤ ਸੰਗਤ ਦੇ ਨਾਲ ਸੀ ਤੇ ਨਸ਼ਾ, ਝਗੜੇ, ਪੁਲਿਸ, ਜੇਲ੍ਹਾਂ ਉਹਦਾ ਰੋਜ਼ ਦਾ ਕੰਮ ਸੀ। ਦੂਸਰੇ ਪਾਸੇ ਮਨੀਤ, ਉਹ ਕਹਿੰਦਾ ਸੀ, ਸਾਡੀ ਮਾਂ ਦੀ ਲੜਾਈ ਵੇਖ ਕੇ ਮੈਂ ਹਾਰ ਨਹੀਂ ਮੰਨਦਾ। ਉਸਨੇ ਕਿਤਾਬਾਂ ਵਿੱਚ ਚੰਨ ਲੱਭਿਆ, ਰੋਟੀਆਂ ਪਰਤ ਕੇ, ਰਾਤ ਨੂੰ ਪੜ੍ਹਾਈ ਕਰਕੇ ਆਪਣੀ ਰਾਹ ਨੂੰ ਬਣਾਉਂਦਾ ਗਿਆ। ਮਨਦੀਪ ਨੂੰ ਸਕੂਲ ਵਿੱਚ ਇੱਕ ਬਹੁਤ ਹੀ ਸੁਚੱਜੇ ਅਧਿਆਪਕ ਦਾ ਸਾਥ ਮਿਲਿਆ, ਜਿਹੜੇ ਉਸਨੂੰ ਕਹਿੰਦੇ ਸਨ ਕਿ ਜਿਹੜਾ ਹਾਰਦਾ ਨਹੀਂ, ਉਹ ਹਮੇਸ਼ਾ ਜਿੱਤਦਾ ਹੈ। ਮੌਕੇ ਨਹੀਂ ਮਿਲਦੇ, ਪਰ ਮੌਕੇ ਬਣਾਉਣੇ ਪੈਂਦੇ ਹਨ। ਮਨੀਤ ਉਹਨਾਂ ਦੀ ਹਰ ਗੱਲ ਨੂੰ ਹਮੇਸ਼ਾ ਆਪਣੇ ਨਾਲ ਬੰਨ੍ਹ ਕੇ ਰੱਖਦਾ। ਆਪਣੇ ਅਧਿਆਪਕ ਦੀ ਗੱਲ ਮੰਨ ਕੇ ਉਸਨੇ ਖੂਬ ਮਿਹਨਤ ਕੀਤੀ। ਸਵੇਰ ਨੂੰ ਕਾਲਜ ਜਾਂਦਾ, ਪੜ੍ਹਾਈ ਕਰਦਾ ਤੇ ਸ਼ਾਮ ਨੂੰ ਪਾਰਟ ਟਾਈਮ ਜੌਬ ਕਰਦਾ। ਉਸ ਦੀ ਮਿਹਨਤ ਰੰਗ ਲਿਆਈ। ਉਸਨੂੰ ਸਕਾਲਰਸ਼ਿਪ ਵੀ ਮਿਲੀ। ਉਸਨੇ ਮਾਂ ਦਾ ਕੰਮ ਛੁਡਾ ਦਿੱਤਾ। ਘਰ ਦੀ ਛੱਤ ਪੱਕੀ ਹੋ ਗਈ, ਰੋਟੀਆਂ ਵਾਲੀ ਥਾਲੀ 'ਚ ਖੁਸ਼ਬੂ ਆਉਣ ਲੱਗੀ। ਪਰ ਦੂਸਰੇ ਪਾਸੇ ਅਜੀਤ ਦੀ ਜ਼ਿੰਦਗੀ 'ਚ ਉਹ ਨਸ਼ਾ, ਉਹ ਗੁੱਸਾ, ਉਹ ਵਿਗਾੜ। ਇੱਕ ਦਿਨ ਥਾਣੇ ਵਾਲੇ ਉਸਨੂੰ ਫੜ ਕੇ ਲੈ ਗਏ, ਇੱਕ ਵੱਡੀ ਚੋਰੀ ਦੇ ਦੋਸ਼ 'ਚ। ਮਾਂ ਨੇ ਲੱਖਾਂ ਤਰਲੇ ਕੀਤੇ, ਪਰ ਕੋਈ ਰਾਹ ਨਾ ਬਚਿਆ। ਜੇਲ੍ਹ ਦੇ ਵਿਚਾਰ ਹਾਲਾਤਾਂ ਨੂੰ ਦੋਸ਼ ਦੇ ਰਹੇ ਸਨ, ਪਰ ਕੋਈ ਵੀ ਇਨਸਾਨ ਆਪਣੇ ਫੈਸਲਿਆਂ ਤੋਂ ਨਹੀਂ ਭੱਜ ਸਕਦਾ। 15 ਸਾਲ ਬਾਅਦ ਇੱਕ ਸ਼ਹਿਰੀ ਜੇਲ੍ਹ ਵਿੱਚ ਇੱਕ ਮੋਟੀਵੇਸ਼ਨਲ ਸਪੀਕਰ ਬੁਲਾਇਆ ਗਿਆ। ਉਸ ਦਾ ਨਾਂ ਸੀ ਇੰਜੀਨੀਅਰ ਮਨੀਤ ਸਿੰਘ। ਉਹ ਜੇਲ੍ਹ ਵਿੱਚ, ਜਿੱਥੇ ਸਾਹਮਣੇ ਉਸਨੇ ਆਪਣੇ ਭਰਾ ਅਜੀਤ ਨੂੰ ਦੇਖਿਆ, ਹੱਥੀਂ ਹੱਥਕੜੀਆਂ, ਅੱਖਾਂ 'ਚ ਪਛਤਾਵਾ।
ਅਜੀਤ ਨੇ ਮੱਥਾ ਝੁਕਾ ਕੇ ਕਿਹਾ, "ਤੂੰ ਵੀ ਤਾਂ ਮੇਰੇ ਵਰਗਾ ਹੀ ਸੀ, ਫਿਰ ਤੂੰ ਇੱਥੇ ਨਹੀਂ, ਉੱਥੇ ਕਿਉਂ?" ਮਨੀਤ ਨੇ ਕਿਹਾ, "ਭਰਾ, ਰਸਤੇ ਤਾਂ ਅਸੀਂ ਆਪ ਹੀ ਚੁਣੇ ਹਨ। ਹਾਲਾਤ ਇੱਕੋ ਸਨ, ਪਰ ਮੰਜ਼ਿਲ ਵੱਖ-ਵੱਖ ਬਣ ਗਈ।" ਦੋਸਤੋ, ਕਈ ਵਾਰ ਸਾਨੂੰ ਲੱਗਦਾ ਹੈ ਕਿ ਸਾਡਾ ਪਿਛੋਕੜ ਹੀ ਸਾਡੀ ਰੁਕਾਵਟ ਹੈ, ਪਰ ਅਸਲ ਰੁਕਾਵਟ ਤਾਂ ਸਾਡੀ ਸੋਚ ਹੈ। ਮਨੀਤ ਨੇ ਮਾਂ ਦੀ ਥਕਾਵਟ ਨੂੰ ਹੌਸਲੇ 'ਚ ਬਦਲ ਦਿੱਤਾ। ਅਜੀਤ ਨੇ ਮਾਂ ਦੀ ਥਕਾਵਟ ਨੂੰ ਹਾਰ ਸਮਝ ਲਿਆ। ਇੱਕੋ ਮਾਂ, ਇੱਕੋ ਘਰ, ਪਰ ਸੋਚ ਵੱਖਰੀ, ਨਤੀਜੇ ਵੀ ਵੱਖਰੇ। ਇਹ ਕਹਾਣੀ ਸਾਡੀ ਤੇ ਤੁਹਾਡੀ ਜ਼ਿੰਦਗੀ ਦੀ ਹੈ। ਸਾਡੇ ਅੰਦਰ ਵੀ ਦੋ ਰਾਹ ਹਨ, ਇੱਕ ਹਾਰ ਮੰਨਣ ਵਾਲਾ ਤੇ ਦੂਜਾ ਹਾਰ ਨਾਲ ਲੜਨ ਵਾਲਾ। ਚੋਣ ਸਾਡੀ ਹੈ। ਮਾਂ-ਪਿਓ ਦੇ ਸਹਾਰੇ, ਹਾਲਾਤਾਂ ਦੇ ਬਹਾਨੇ ਜਾਂ ਆਪਣੇ ਅੰਦਰ ਦੇ ਯੋਧੇ ਨੂੰ ਜਗਾ ਕੇ ਜਿੱਤ ਵੱਲ ਰਵਾਨਾ ਹੋਣਾ।